ਲਓ ਜੀ, ਆਪਾਂ ਬੇਕਾਰ ਸਮਾਨ ਤੋਂ ਮਸ਼ਰੂਮ ਬਣਾਇਆ, ਬਹੁਤ ਸੁੰਦਰ ਬਣਾ ਲਿਆ ਆਪਾਂ। ਜਮਾਂ ਬੇਕਾਰ ਸੁੱਟਣ ਵਾਲਾ ਸਮਾਨ ਸੀਗਾ। ਇਹ ਬੋਤਲ ਵੀ ਆਪਣੀ ਜਮਾਂ ਸੁੱਟਣ ਵਾਲੀ ਸੀਗੀ, ਇਹ ਦੀਵੇ ਵੀ ਆਪਣੇ ਵਾਧੂ ਸੀ, ਇਹ ਬੋਤਲ ਵੀ ਸੁੱਟਣ ਵਾਲੀ ਸੀਗੀ, ਇਹ ਵੀ ਆਪਣੇ ਕਬਾੜੀਏ ਨੂੰ ਵੇਚਣ ਵਾਲਾ ਸੀਗਾ ਅਤੇ ਦੀਵੇ ਦੀਵਾਲੀ ਵੇਲੇ ਦੇ ਪਏ ਸੀਗੇ। ਅਤੇ ਆਪਾਂ ਜਮਾਂ ਵਾਧੂ ਸਮਾਨ ਤੋਂ, ਬੇਕਾਰ ਤੋਂ ਸਾਰਾ ਬਣਾਇਆ ਅਤੇ ਵੇਖ ਲਓ ਆਪਾਂ ਬੇਕਾਰ ਸਮਾਨ ਤੋਂ ਕਿੱਡਾ ਸੋਹਣਾ ਸੁੰਦਰ ਬਣਾ ਲਿਆ। ਅਤੇ ਤੁਸੀਂ ਵੀ ਇਸੇ ਤਰੀਕੇ ਨਾਲ ਹੀ ਬਣਾ ਸਕਦੇ ਹੋ। ਕੋਈ ਇਹ 'ਤੇ ਪੈਸਾ ਖਰਚ ਨਹੀਂ ਹੋਇਆ, ਆਪਣੀ ਮਿਹਨਤ ਨਾਲ ਹੀ ਆਪਾਂ ਇਹਨੂੰ ਸਜਾ ਲਿਆ। ਇਹਦੇ ਨਾਲ ਤੁਸੀਂ ਘਰ ਸਜਾ ਸਕਦੇ ਹੋ, ਕਿਤੇ ਵੀ ਰੱਖ ਸਕਦੇ ਹੋ, ਆਪਦੇ ਗਾਰਡਨ 'ਚ ਰੱਖ ਸਕਦੇ ਹੋ, ਬਹੁਤ ਸੁੰਦਰ ਲੱਗੂਗਾ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਚਲੋ ਜੀ, ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮਸ਼ਰੂਮ ਬਣਾਉਣੇ ਆ। ਇਹ ਅਸੀਂ ਚੱਪਣ ਲਿਆ, ਇਹ ਚੱਪਣ ਇਸ ਤਰੀਕੇ ਦਾ ਸੀ ਦੇਖੋ, ਤੇ ਜਿਹਦੇ ਅਸੀਂ ਇਹ ਉੱਤੇ ਸੀਮੈਂਟ ਲਾ ਲਿਆ, ਸੀਮੈਂਟ ਲਾ ਕੇ ਇਹਨੂੰ ਗੋਲ ਕਰ ਲਿਆ। ਦੇਖੋ ਆਹ ਚੱਪਣ ਹੈ, ਐ ਡੂੰਘਾ ਸੀਗਾ, ਉੱਤੋਂ ਇੱਧਰੋਂ ਟਾਲੂ ਸੀ ਤੇ ਸੀਮੈਂਟ ਲਾ ਕੇ ਅਸੀਂ ਗੋਲ ਕਰ ਲਿਆ, ਉੱਤੇ ਅਸੀਂ ਚਿੱਟਾ ਰੰਗ ਕਰ ਲਿਆ। ਇਹ ਸਾਰੇ ਥਾਂ 'ਤੇ ਸੀਮੈਂਟ ਲਾ ਲਿਆ। ਇਹ ਆਪਣੇ ਕੋਲੇ ਵਾਧੂ ਪਏ ਸੀਗੇ, ਇਸ ਕਰਕੇ ਆਪਾਂ ਇਹਦਾ ਇਹਨੂੰ ਵਰਤਿਆ, ਕਿਉਂਕਿ ਵਾਧੂ ਚੀਜ਼ਾਂ ਨਾਲ ਹੀ ਆਪਾਂ ਸਾਰਾ ਕੁਝ ਬਣਾਵਾਂਗੇ, ਪੈਸਾ ਕੋਈ ਖਰਚ ਨਹੀਂ ਕਰਨਾ। ਤੇ ਚੱਪਣ ਆਪਾਂ ਪਾਸੇ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਰੈੱਡ ਕਲਰ ਕਰਾਂਗੇ ਇਹ ਵਾਲਾ। ਦੇਖੋ, ਇਹ ਆਪਾਂ ਬੁਰਸ਼ ਲਿਆ, ਵੱਡਾ ਬੁਰਸ਼ ਸਾਡਾ ਖਰਾਬ ਹੋ ਗਿਆ, ਇਸ ਕਰਕੇ ਅਸੀਂ ਛੋਟੇ ਬੁਰਸ਼ ਨਾਲ ਹੀ ਕਰਾਂਗੇ। ਇਹ ਆਪਾਂ ਬੋਤਲ ਲਈ ਹੈ, ਇਹਨੂੰ ਵੀ ਚਿੱਟਾ ਕਲਰ ਕਰਿਆ, ਇਹਦੇ ਉੱਤੇ ਆਪਾਂ ਲਾਵਾਂਗੇ। ਚਲੋ ਜੀ, ਆਪਾਂ ਹੁਣ ਇਹਨੂੰ ਰੈੱਡ ਕਲਰ ਕਰਦੇ ਹਾਂ। ਲਓ ਜੀ, ਆਪਾਂ ਇਹਨੂੰ ਰੈੱਡ ਕਲਰ ਕਰਦੇ ਹਾਂ। ਅਸੀਂ ਥੱਲੇ ਚਿੱਟਾ ਐਂ ਕਰਿਆ ਸੀਗਾ ਵੀ ਆਹ ਕਲਰ ਘੱਟ ਲੱਗੂਗਾ। ਨਹੀਂ, ਸੀਮੈਂਟ ਕਾਲਾ ਸੀਮੈਂਟ ਸੀ ਆਪਣੇ ਕੋਲ, ਚਿੱਟਾ ਹੈ ਨਹੀਂ ਸੀ। ਜੇ ਤਾਂ ਚਿੱਟਾ ਸੀਮੈਂਟ ਹੁੰਦਾ ਫਿਰ ਤਾਂ ਲੋੜ ਨਹੀਂ ਸੀ ਕਰਨ ਦੀ। ਕਾਲੇ ਸੀਮੈਂਟ 'ਚ ਫਿਰ ਇਹ ਰੈੱਡ ਕਲਰ ਨੇ ਹੋਰ ਹੀ ਆਉਣਾ ਸੀਗਾ। ਇਸ ਤਰੀਕੇ ਨਾਲ ਆਪਾਂ ਸਾਰਾ ਕਰ ਲੈਂਦੇ ਹਾਂ। ਜੇ ਵੱਡਾ ਬੁਰਸ਼ ਹੋਵੇ ਛੇਤੀ ਹੋ ਜਾਂਦਾ, ਉਹ ਸਾਡਾ ਖਰਾਬ ਹੋ ਗਿਆ ਵੱਡਾ ਬੁਰਸ਼।
ਜੇ ਤੁਹਾਡੇ ਕੋਲ ਦੀਵਾ ਹੋਵੇ ਵੱਡਾ, ਤੁਸੀਂ ਦੀਵੇ ਤੋਂ ਵੀ ਬਣਾ ਸਕਦੇ ਹੋ। ਅਤੇ ਜਿਹੜੀਆਂ ਬੌਲਾਂ ਹੁੰਦੀਆਂ ਐਡੀਆਂ ਐਡੀਆਂ ਪਲਾਸਟਿਕ ਦੀਆਂ, ਉਹ ਵੱਢ ਕੇ ਅੱਧੀ ਉਹ ਵੀ ਬਣਾ ਸਕਦੇ ਹੋ ਤੁਸੀਂ। ਦੀਵੇ ਨਾਲ ਅਤੇ ਇਹਦੇ ਨਾਲ ਵਧੀਆ ਬਣਦਾ। ਇਹ 'ਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਆਪਾਂ ਨੂੰ ਉਹ ਲਾਉਣਾ ਪਿਆ ਸੀਮਿੰਟ। ਦੀਵਾ ਗੋਲ ਹੁੰਦਾ, ਲਾਉਣਾ ਉਹ 'ਤੇ ਵੀ ਪੈਂਦਾ। ਲਓ ਜੀ, ਆਪਾਂ ਕਰ ਲਿਆ ਰੈੱਡ ਕਲਰ। ਜਦੋਂ ਇਹ ਇਹਨੂੰ ਆਪਾਂ ਸੁੱਕਣ ਦੇਵਾਂਗੇ, ਜਦੋਂ ਇਹ ਸੁੱਕ ਗਿਆ ਫਿਰ ਆਪਾਂ ਇਹ 'ਤੇ ਹੋਰ ਕਲਰ ਕਰਾਂਗੇ। ਜਦੋਂ ਇਹ ਸੁੱਕ ਗਿਆ ਫਿਰ ਆਪਾਂ ਹੋਰ ਕਲਰ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਆਪਣਾ ਰੈੱਡ ਕਲਰ ਹੋ ਗਿਆ ਤਿਆਰ ਅਤੇ ਆਪਾਂ ਚਿੱਟਾ ਕਲਰ ਲਿਆ ਅਤੇ ਬੁਰਸ਼ ਲਿਆ ਆਪਾਂ। ਇਸ ਤਰੀਕੇ ਨਾਲ ਆਪਾਂ ਸਾਰੇ ਚਲਾਈ ਜਾਣਾ। ਭਾਵੇਂ ਤੁਸੀਂ ਬਿਰਲੇ ਬਿਰਲੇ ਲਾ ਲਓ, ਭਾਵੇਂ ਸੰਘਣੇ ਸੰਘਣੇ ਲਾ ਲਓ।
ਲਓ ਜੀ, ਆਪਾਂ ਇਹ ਕਲਰ ਕਰ ਲਿਆ ਚਿੱਟਾ ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਸੁੱਕਣ ਦਿੰਦੇ ਹਾਂ, ਫਿਰ ਆਪਾਂ ਇਹਦਾ ਜੋੜਦੇ ਹਾਂ ਇਹਨੂੰ। ਲਓ ਜੀ, ਆਪਾਂ ਇੱਕ ਇਹ ਬੋਤਲ ਲਈ ਹੈ ਤੇ ਗਲੂ ਗਨ 'ਚ ਆਪਾਂ ਚਪੇਨੇ ਆ ਗਲੂ ਗਨ ਨਾਲ। ਇਹ ਆਪਾਂ ਇੱਥੇ ਰੱਖ ਦਿੰਦੇ। ਇੱਕ ਆਪਾਂ ਇਹ ਬੋਤਲ ਲਈ ਹੈ ਤੇ ਆਪਾਂ ਛੋਟੇ ਦੀਵੇ ਲਏ ਆ। ਦੇਖੋ ਇਸ ਤਰੀਕੇ ਇਹਨੂੰ ਵੀ ਆਪਾਂ ਚਪੇਨੇ। ਇਹ ਆਪਾਂ ਛੋਟੇ ਬਣਾ ਲਏ। ਇੱਕ ਆਪਣਾ ਇਹ ਲਿਆ, ਇਹ ਬੇਕਾਰ ਸੀ ਆਪਣਾ ਜਮਾ ਡੱਬੀ, ਤੇ ਇਹ ਵੀ ਆਪਾਂ ਇਹ 'ਤੇ ਵੀ ਆਪਾਂ ਇੱਕ ਚ ਲਾਵਾਂਗੇ, ਦੀਵੇ ਦਾ ਹੀ ਬਣਾਇਆ। ਸਾਰਾ ਸਮਾਨ ਆਪਣਾ ਬੇਕਾਰ ਸੀਗਾ ਜਿਹੜਾ ਆਪਾਂ ਇਹ ਬਣਾਇਆ।
ਦੇਖੋ, ਇਹ ਬੇਕਾਰ ਤੋਂ ਆਪਾਂ ਵਧੀਆ ਬਣਾ ਲਿਆ। ਲਓ ਜੀ, ਆਪਣੇ ਬਣ ਕੇ ਤਿਆਰ ਹੋ ਗਏ। ਦੇਖੋ ਵੱਡਾ, ਇਹ ਛੋਟਾ, ਇਹ ਤੋਂ ਥੋੜ੍ਹਾ ਜਿਹਾ ਛੋਟਾ। ਤੇ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਵੀਡੀਓ ਪਸੰਦ ਆਵੇ ਤੇ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਸਾਰਾ ਬੇਕਾਰ ਸਮਾਨ ਸੀ ਜਿਹਤੋਂ ਆਪਣਾ ਇੰਨਾ ਸੁੰਦਰ ਆਪਾਂ ਬਣਾ ਲਿਆ।